ਚੋਲਾ ਸਾਹਿਬ ਦੇ ਮੇਲੇ ਨੂੰ ਸਮਰਪਿਤ ਲੜੀਵਾਰ ਅਖੰਡ ਪਾਠ ਸਾਹਿਬ ਪਿੰਡ ਖੋਖਰ ਵਿਖੇ ਚੱਲ ਰਹੇ ਸੀ ਅਤੇ ਕੱਲ ਅਖੰਡ ਪਾਠ ਸਾਹਿਬ ਦੇ ਪਾਠ ਭੋਗ ਪਾਏ ਜਾਣੇ ਸੀ, ਤਾਂ ਉਸ ਤੋਂ ਪਹਿਲਾਂ ਇੱਕ ਰਾਹ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਥਾਰ ਗੱਡੀ ਦੇ ਵਿੱਚੋਂ ਕੁਝ ਨੌਜਵਾਨ ਲੜਕੇ ਆਉਂਦੇ ਨੇ ਅਤੇ ਆਉਂਦਿਆਂ ਹੀ ਚੱਲਦੇ ਅਖੰਡ ਪਾਠ ਸਾਹਿਬ ਦੇ ਵਿੱਚ ਗਲੀ 'ਚ ਲੱਗੇ ਟੈਂਟ ਵੀ ਜਿਹੜੇ ਆ ਪੁੱਟ ਦਿੱਤੇ ਜਾਂਦੇ ਨੇ ਅਤੇ ਇੱਕ ਦੂਜੇ ਦੇ ਉੱਤੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਗਾਲੀ ਗਲੋਚ ਵੀ ਜਿਹੜਾ ਆ ਉਹ ਕੀਤਾ ਜਾਂਦਾ ਆ ਅਤੇ ਹੱਥੋਂ ਪਾਈਆਂ ਵੀ ਜਿਹੜੀਆਂ ਉਹ ਹੋ ਜਾਂਦੀਆਂ ਨੇ ਅਤੇ ਇੱਥੋਂ ਤੱਕ ਕਿ ਉੱਥੇ ਲੱਗੀਆਂ ਕੁਰਸੀਆਂ ਇੱਕ ਦੂਜੇ ਦੇ ਉੱਤੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਇਹ ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ। ਅਤੇ ਇਹ ਲੜਾਈ ਦਾ ਕਾਰਨ ਕੀ ਸੀਗਾ, ਇਹਦੀ ਅਜੇ ਪੁਸ਼ਟੀ ਨਹੀਂ ਹੋਈ, ਪਰ ਜੋ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ, ਇਸ ਦਾ ਕਾਰਨ ਜਿਹੜਾ ਆ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਉਸਦੇ ਰਾਹ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀ। ਇਸ ਵੇਲੇ ਦੀ ਅਪਡੇਟ ਬਟਾਲਾ ਤੋਂ, ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। Bureau report, Punjab.
ਇਹ ਲੜਾਈ ਹੋਈ ਏ। ਆਹੋ, ਬਾਹਰੋਂ ਸੱਦੇ ਬੰਦੇ।
ਹੈਪੀ ਨੂੰ ਫੜੀ, ਹੈਪੀ ਐਵੇਂ ਰੋਈ ਕਰੀ ਜਾਂਦਿਆ ਵਾ। ਓਏ ਹੈਪੀ ਨੂੰ ਕਰੀ।
ਗ੍ਰੰਥ ਸਾਹਿਬ ਨੀ ਬਾਹਰੋਂ ਮਾਰਦਾ।
ਠੀਕ ਆ, ਉਹਦੇ ਮੁੰਡੇ ਮਾਰਨ ਦੇ, ਤੈਨੂੰ ਮਾਰਨਾ ਹੀ।